ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਨੂੰ ਲੱਗਦਾ ਸਾਰੇ ਠੀਕ ਠਾਕ ਹੀ ਹੋਣ ਤੇ ਠੀਕ ਠਾਕ ਹੀ ਰਹਿਣ ਭੈਣ। ਬਹੁਤ ਹੀ ਪਿਆਰਾ ਲੋਕ ਗੀਤ। ਘਰੇ ਬੈਠੇ ਮੈਨੂੰ ਲੱਗਦਾ ਗੀਤਾਂ ਦਾ ਆਨੰਦ ਮਾਣਦੇ ਹੋਵੋਗੇ। ਉੱਚੀ ਮਾੜੀ ਪਰ ਜਾਂਦਿਆ ਰਾਹੀਆ, ਮਿਲ ਕੇ ਜਾਣਾ ਮੇਰੇ ਵੀਰਾ ਵੇ। ਕਿੱਕਰ ਮਿਲਾਂ ਭੈਣ ਮੇਰੀਏ, ਸੱਸ ਤੇਰੀ ਨੂੰ ਤਿਉਰ ਚਾਹੀਦਾ, ਸਹੁਰੇ ਨੂੰ ਸੋਹਣਾ ਪੂਰਾ ਏ। ਤਿਉਰ ਪੂਰਾ ਰੱਖਾਂ ਕਰ ਆਪਣਿਓ, ਨਾ ਕਰਾਂ ਵੀਰ ਤੇਰਾ ਵੇ। ਉੱਚੀ ਮਾੜੀ ਪਰ ਜਾਂਦਿਆ ਰਾਹੀਆ, ਮਿਲ ਕੇ ਜਾਣਾ ਮੇਰੇ ਵੀਰਾ ਵੇ। ਕਿੱਕਰ ਮਿਲਾਂ ਭੈਣ ਮੇਰੀਏ, ਜਠਾਣੀ ਤੇਰੀ ਨੂੰ ਤਿਉਰ ਚਾਹੀਦਾ, ਜੇਠ ਤੇਰੇ ਨੂੰ ਪੂਰਾ ਏ। ਤਿਉਰ ਪੂਰਾ ਰੱਖਾਂ ਕਰ ਆਪਣਿਓ, ਨਾ ਕਰਾਂ ਵੀਰ ਤੇਰਾ ਵੇ। ਉੱਚੀ ਮਾੜੀ ਪਰ ਜਾਂਦਿਆ ਰਾਹੀਆ, ਮਿਲ ਕੇ ਜਾਣਾ ਮੇਰੇ ਵੀਰਾ ਵੇ। ਕਿੱਕਰ ਮਿਲਾਂ ਭੈਣ ਮੇਰੀਏ, ਨਣਦ ਤੇਰੀ ਨੂੰ ਸੂਟ ਚਾਹੀਦਾ, ਨੰਦੋਈਏ ਨੂੰ ਸੋਹਣਾ ਪੂਰਾ ਏ। ਸੂਟ ਪੂਰਾ ਰੱਖਾਂ ਕਰ ਆਪਣਿਓ, ਨਾ ਕਰਾਂ ਵੀਰ ਤੇਰਾ ਵੇ। ਉੱਚੀ ਮੜੀ ਪਰ ਜਾਂਦਿਆ ਰਾਹੀਆ, ਮਿਲ ਕੇ ਜਾਣਾ ਮੇਰੇ ਵੀਰਾ ਵੇ। ਕਿੱਕਰ ਮਿਲਾਂ ਭੈਣ ਮੇਰੀਏ, ਤੈਨੂੰ ਸੋਹਣਾ ਸੂਟ ਚਾਹੀਦਾ, ਜੀਜੇ ਨੂੰ ਸੋਹਣਾ ਪੂਰਾ ਏ। ਸੂਟ ਪੂਰਾ ਰੱਖਾਂ ਘਰ ਆਪਣਿਓ, ਨਾ ਕਰਾਂ ਵੀਰ ਤੇਰਾ ਵੇ।